ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਉੱਥੀ ਬੋਲੋ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਦੀਪ ਕੌਰ ਖੋਖ ਮੈਂਬਰ ਸ੍ਰੀ ਗੁਰਦਵਾਰਾ ਪ੍ਰਬੰਧਕ ਕਮੇਟੀ ਹਲਕਾ ਨਾਬਾ ਦਾ ਪਤੀ ਸਰਦਾਰ ਬਲਤੇਜ ਸਿੰਘ ਖੋਖ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਅਤੇ ਅਕਾਲ ਤਖਤ ਸਾਹਿਬ ਤੇ ਜੋ ਵੀ ਹੁਣ ਤੱਕ ਜੇਸ਼ੇਦਾਰ ਸਾਹਿਬਾਨ ਰਹੇ ਨੇ ਚਾਹੇ ਯਾਨੀ ਹਰਪ੍ਰੀਤ ਸਿੰਘ ਜੀ ਰਹੇ ਨੇ ਚਾਹੇ ਯਾਨੀ ਰਗਵੀਰ ਸਿੰਘ ਜੀ ਰਹੇ ਨੇ ਤੇ ਚਾਹੇ ਕੋਈ ਜੋ ਮੌਜੂਦਾ ਜ਼ਹੀਰਦਾਰ ਨੇ ਸਾਰੇ ਸਾਡੇ ਲਈ ਸਤਕਾਰਯੋਗ ਨੇ ਜੋ ਵੀ ਉਸ ਸੱਚੇ ਪਾਤਸ਼ਾਹ ਦੇ ਤਖਤ ਤੇ ਆਪਣੀ ਪਦਵੀ ਲੈਂਦਾ ਉਸ ਨੂੰ ਆਪਾਂ ਨੂੰ ਸਿਰ ਝੁਕਾ ਕੇ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ ਕਿਉਂਕਿ ਜ਼ਹੀਰਦਾਰ ਜੀ ਕਾਲ ਤਖਤ ਸਾਹਿਬ ਸੱਚੇ ਪਾਤਸ਼ਾਹ ਦਾ ਤਖਤ ਹੈ ਕਿਉਂਕਿ ਜੋ ਵੀ ਉੱਥੇ ਘਟਰਾਵਾ ਵਾਪਰ ਰਹੀਆਂ ਨੇ ਉਹ ਬਹੁਤ ਹੀ ਮਨ ਨੂੰ ਦੁਖੀ ਦੁਖੋਈ ਹੁੰਦਾ ਵੀ ਜਿੱਥੇ ਇੱਕ ਕਾਲ ਤਖਤ ਤੋਂ ਇੱਕ ਬਾਦ ਪੰਥ ਸਿੱਖ ਪੰਥ ਨੂੰ ਜਾਣੀ ਚਾਹੀਦੀ ਸੀ ਉੱਥੇ ਸਿੱਖ ਪੰਥ ਅੱਜ ਤੜਾ ਤੜਾ ਢੜਿਆਂ ਵਿੱਚ ਵੰਡਿਆ ਗਿਆ ਪਰ ਉੱਥੋਂ ਬਾਅਦ ਜੰਨਾ ਚਰ ਸਿੱਖ ਖਾਲਸਾ ਪੰਥ ਦੀ ਕਬਾੜ ਹੋ ਕੇ ਕਾਲ ਤਖਤ ਤੋਂ ਨਹੀਂ ਜਾਂਦੀ ਉਹਨਾਂ ਚਰ ਸਿੱਖ ਮਸਲੇ ਚਾਹੇ ਬੰਦੀ ਸਿੰਘ ਜ਼ਿਲ੍ਹਾ ਵਿੱਚ ਜੁੜ ਰਹੇ ਨੇ ਵਿਚਾਰੇ ਚਾਹੇ ਹੋਵੇ ਬਹੁਤ ਵੱਡੇ ਘਟ ਗਿੰਤੀਆਂ ਦੇ ਮਸਲੇ ਵੀ ਕਿਉਂਕਿ ਗੁਲਤੇਗ ਬਾਦਰ ਮਾਸ ਸਾਹਿਬ ਨੇ ਘਟ ਗਿੰਤੀ ਵਾਲੀ ਜਾਲ ਹਿੰਦੂ ਧਰਮ ਦੀ ਪ੍ਰਖਿਆ ਲਈ ਆਪਣੀ ਸ਼ਹੀਦੀ ਦਿੱਤੀ ਕਾਲਤਾਖਬ ਸਾਹਿਬ ਜਦ ਵੀ ਉੱਥੋਂ ਹੁਕਮ ਤਰ੍ਹਾਂ ਤਰ੍ਹਾਂ ਦੇ ਜ਼ੁਲਮਾਂ ਦੇ ਖਿਲਾਫ ਸਦਾ ਸਾਰ ਲੜਾਈਆਂ ਲੜੀਆਂ ਗਈਆਂ ਨੇ ਤੇ ਸਦਾ ਉੱਥੋਂ ਹੁਕਮਨਾਮੇ ਜਾਰੀ ਹੁੰਦੇ ਰਹੇ ਨੇ ਅਤੇ ਨਿਯੁਕਤੀਆਂ ਵੀ ਜੋ ਕਾਲਤਾਖਬ ਦੇ ਜ਼ਿਹਰਾਂ ਦੀਆਂ ਪਹਿਲਾਂ ਜੱਤੋਂ ਐਕਟ ਬਣਿਆ ਜੱਤੋਂ ਲੈ ਕੇ ਚਾਹੇ ਮਾਸਟਰ ਮਨਤਰਾਤਨ ਮਾਸਟਰਾ ਤਾਰਾ ਸਿੰਘ ਜੀ ਸਰਪ ਚੰਨਣ ਸਿੰਘ ਜੀ ਤੇ ਪੰਤਰਾਤਨ ਜਿਹੜਾ ਗੁਰਚਨ ਸਿੰਘ ਟੋੜਾ ਜੀ ਅਤੇ ਬੀਬੀ ਜੰਗੀਰ ਕੌਰ ਲੋਂਗੋਵਾਲਾ ਸਾਹਿਬ ਪ੍ਰਵਚਨ ਕਰਪਾਉ ਸਿੰਘ ਬਦੋਂਗਰ ਸਾਰੇ ਸਾਡੇ ਲਈ ਸਤਿਕਾਰਯੋਗ ਨੇ ਸਾਰੇ ਉੱਚ ਪਦਮਿਆਂ ਤੇ ਰਹੇ ਨੇ ਸਾਡੇ ਸਤਿਕਾਰਯੋਗ ਨੇ ਇਹਨਾਂ ਨੇ ਕੌਮ ਦੀ ਅਗਵਾਈ ਵੀ ਕੀਤੀ ਹੈ ਤੇ ਫਿਰ ਚਾਹੇ ਆਪਣੇ ਹੁਣ ਸਤਿਕਾਰਯੋਗ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਜੋ ਇੱਕ ਬਹੁਤ ਹੀ ਇਮਾਨਦਾਰ ਸੁਲਝੇ ਹੋਏ ਇੱਕ ਤਿਆਗੀ ਬੰਦੇ ਨੇ ਤੇ ਸੱਚੇ ਸੋਚੇ ਇਨਸਾਨ ਨੇ ਉਹਨਾਂ ਨੇ ਵੀ ਸ਼੍ਰੋਣੀ ਕਮੇਟੀ ਦੀ ਅਗਵਾਈ ਕੀਤੀ ਆ ਸੀ ਉਹਨਾਂ ਨਾਲ ਕੰਮ ਕਰਨ ਦਾ ਸਾਨੂੰ ਸਮਾਂ ਵੀ ਮਿਲਿਆ ਪਰ ਜੋ ਪ੍ਰਕਿਰਿਆ ਪਹਿਲਾਂ ਤੋਂ ਚੱਲਦੀ ਆ ਰਹੀ ਸੀ ਜਿਹੜੇ ਦਰਾਂ ਨੂੰ ਲਾਉਣ ਦੀ ਤੇ ਹਟਾਉਣ ਦੀ ਉਹ ਜਗਤ ਕਮੇਟੀ ਵੱਲੋਂ ਕੀਤੀ ਜਾਂਦੀ ਸੀ ਅਤੇ ਜਿਹੜੇ ਬੰਦੇ ਹੁਣ ਇਪਾਲਤਸ ਦੇ ਨਾਂ ਤੇ ਸਿਹਤਕਾਰ ਰਹੇ ਨੇ ਵੀ ਆਹ ਨਹੀਂ ਉਹ ਪਹਿਲਾਂ ਪ੍ਰਧਾਨ ਵੀ ਰਹੇ ਨੇ ਜਗਤ ਮੈਂਬਰ ਵੀ ਰਹੇ ਨੇ ਕੋਈ 20-25 ਸਾਲ ਤੋਂ ਲਗਾਤਾਰ ਕੋਈ 40 ਸਾਲ ਤੋਂ ਲਗਾਤਾਰ ਮੈਂਬਰ ਚਲੇ ਆ ਰਹੇ ਨੇ ਸ਼੍ਰੋਣੀ ਕਮੇਟੀ 'ਚ ਵੀ ਉਸ ਪਰਿਕਰਿਆ ਨੂੰ ਬਾਦਲ ਦੀ ਕਿਸੇ ਵੀ ਨੇ ਕੋਸ਼ਿਸ਼ ਨਹੀਂ ਕੀਤੀ ਜਦੋਂ ਆ ਆਪਣੇ ਭਾਵਰੇ ਵਿੱਚ ਸਨ ਇਸ ਲਈ ਮੇਤਾ ਸੰਗਤ ਨੂੰ ਬੇਨਤੀ ਆ ਵੀ ਇਹ ਜੋ ਪ੍ਰਿਕਰਿਆ ਿਕਾ ਤਖਤ ਦੇ ਜਹੇਦਾਰ ਸਾਹਿਬ ਦੀ ਅਤੇ ਜੋ ਤਖਤਾਂ ਦੇ ਜਹੇਦਾਰ ਸਾਹਿਬਾਂ ਦਾ ਝਟ ਖਤਮ ਹੋਵੇ ਕਿਉਂਕਿ ਜੋ ਮੈਂਬਰ ਸਾਹਿਬਾਨ ਨੇ ਚਾਹੇ ਉਹ ਕਿਸੇ ਵੀ ਪਾਰਟੀ ਦੇ ਚੁਣ ਕੇ ਜਾਂਦੇ ਨੇ ਉਹਨਾਂ ਦਾ ਬਹੁਤ ਵੱਡੀ ਜ਼ਿੰਮੇਵਾਰੀ ਹੋ ਜਾਂਦੀ ਹੈ ਕਿਉਂਕਿ ਸ੍ਰੋਮਣੀ ਕਮੇਟੀ ਦਾ ਮੈਂਬਰ ਕਿਸ ਕੰਮ ਸੇਵਾ ਕਰਦਾ ਕੋਈ ਉਹਨੂੰ ਤਨਖਾਹ ਨਹੀਂ ਕੋਈ ਹੋਰ ਨਹੀਂ ਉਹ ਪੰਥ ਦੀ ਤੇ ਗੁਰੂ ਘਰਾਂ ਦੇ ਪ੍ਰਬੰਧ ਲਈ ਆਪਣਾ ਜੋ ਆਪਣਾ ਸਮਾਂ ਛੱਡਦਾ ਹੈ ਇਸ ਲਈ ਇਸ ਲਈ ਆ ਤੁਸੀਂ ਆਪਾਂ ਇਸ ਦਿਹਾਉ ਤੇ ਕਾਲਤਾਖਤ ਦੇ ਨਾਮ ਤੇ ਸਹਾਇਤ ਕਰਕੇ ਸਿੱਖ ਪੰਥ ਨੂੰ ਪਹਿਲਾਂ ਹੀ ਆਪਾਂ ਹੀ ਬਹੁਤ ਵੱਡੀਆਂ ਧਰਿਆ ਵਿੱਚ ਬੱਡੇ ਹੋયા ਇਸ ਲਈ ਕਾਲਤਾਖਤ ਨੂੰ ਸਮਰਪਿਤ ਹੋ ਕੇ ਆਪਾਂ ਸਿੱਖ ਪੰਥ ਦੀ ਇੱਕ ਆਵਾਜ਼ ਬਣੀਏ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕੰਮ ਕਰੀਏ ਤੇ ਜੋ ਕੱਲ ਆਪਣਾ ਇੱਥੇ ਘੋੜੇ ਵਾਲੇ ਗੁਰਦਵਾਰਾ ਸਾਹਿਬ ਵਿਖੇ ਇਕੱਠ ਹੋਇਆ ਸੀ ਉਸ ਵਿੱਚ ਉਹ ਕੁਝ ਬੰਦਿਆਂ ਨੇ ਆਪ ਦੇ ਨਿੱਜੀ ਤੌਰ ਤੇ ਇਕੱਠ ਰੱਖਿਆ ਸੀ ਸੋਮਨੀ ਕਮੇਟੀ ਮੈਂਬਰ ਲੋਕਾਂ ਨੂੰ ਇਕੱਠ ਕਰਕੇ ਉਹਦਾ ਇਕੱਠ ਰੱਖਿਆ ਸੀ ਮੇਰੇ ਹਲਕੇ ਦੀ ਸੰਗਤ ਵੱਲੋਂ ਨਾਬੇ ਦੀ ਹਲਕਾ ਮੈਨੂੰ ਕੋਈ ਸਨੇਹਾ ਨਹੀਂ ਸੀ ਅਤੇ ਜੜ ਵੀ ਮੈਨੂੰ ਹਲਕੇ ਦੀ ਸੰਗਤ ਕੋਈ ਮੈਨੂੰ ਸਨੇਹਾ ਦੋ ਵੀ ਤਾਂ ਮੈਨੂੰ ਸੱਦੂਗੀ ਮੈਂ ਉਹਨਾਂ ਦੇ ਹਰ ਹੁਕਮ ਦਾ ਪਵਰਦਾ ਤੇ ਉਹਨਾਂ ਨੂੰ ਜੋ ਵੀ ਮੈਨੂੰ ਹੁਕਮ ਕਹਿਣਗੇ ਮਾਣੇ ਮੰਨਣ ਦੀ ਪਵਣਾ ਕਿਉ ਸੰਗਤ ਸਾਡੇ ਨਾਲ ਵੱਡੀ ਹੁੰਦੀ ਹੈ ਸੰਗਤ ਦਾ ਸਤਕਾਰ ਕਰਦਾ ਇਸ ਸੰਗਤ ਅਗੇ ਸਦਾ ਦੀ ਸੱਚੋਗਦਾ ਰਹੇਗਾ ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਸੇਵਾ ਕੀਤੀ ਹੈ ਤੇ ਅਸੀਂ ਆਪਣੇ ਜੋ ਵੀ ਆਪਣਾ ਜੋ ਸੇਵਾ ਅਸੀਂ ਕਰਦੇ ਆ ਰਹੇ ਪਰਮਾਤਮਾ ਵਕ ਸ਼ਕਤੀ ਵਕ ਸੇ ਅਸੀਂ ਇਮਾਨਦਾਰੀ ਨਾਲ ਅਤੇ ਚੜ੍ਹਦੀ ਕਲਾ ਨਾਲ ਪਾਤਸ਼ਾਹ ਦੀ ਸੇਵਾ ਕਰ ਸਕੀਏ ਤੇ ਬਾਕੀ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅਸੀਂ ਸਿੱਖ ਪੰਥ ਦੀ ਆਵਾਜ਼ ਬਣ ਕੇ ਆਪਾਂ ਆਪਣੇ ਉਹਨਾਂ ਬੰਦੀ ਸਿੰਘਾਂ ਨੂੰ ਅਤੇ ਸਿੱਖ ਪੰਥ ਦੇ ਜੋ ਮਹਾਨ ਮਸਲੇ ਨੇ ਚਾ ਉਹਨਾਂ ਨੂੰ ਆਪਾਂ ਹੱਲ ਕਰਾਉਣ ਵੱਲ ਵਧੀਏ ਐਵੇਂ ਹੀ ਵਾਦ-ਵਾਦ ਵਿੱਚ ਨਾ ਬੱਦੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ